ਇੱਕ ਇਟਲੀ ਦਾ ਟੁੱਟਾ ਜਿਹਾ ਯੂਟਿਊਬਰ ਏ। ਇਟਲੀ ਵਾਲਿਆ, ਧਿਆਨ ਨਾਲ ਸੁਣ ਲੈ। ਤੈਨੂੰ ਮੈਂ ਬੜੀ ਪਹਿਲੇ ਸਮਝਾਈ ਸੀ ਇੱਕ ਗੱਲ, ਜਿੱਦਣ ਇੰਡੀਆ ਟੱਕਰ ਗਿਆ, ਮੈਂ ਤੈਨੂੰ ਨੰਗਾ ਕਰਕੇ ਕੁੱਟਣਾ, ਮੈਂ ਤੈਨੂੰ ਨੰਗਾ ਕਰਕੇ ਕੁੱਟਣਾ, ਕਿਉਂਕਿ ਤੂੰ ਮੇਰੇ ਮੰਮੀ ਨੂੰ ਗਾਲਾਂ ਕੱਢੀਆਂ ਸੀ। ਦੁਬਾਰਾ ਤੂੰ ਹੁਣ ਕੱਲ ਰੋਸਟ ਕੀਤਾ, ਕੱਲ ਤੂੰ ਮੇਰੀ ਮਾਂ, ਭੈਣ ਸਭ ਨੂੰ ਮਤਲਬ ਤਸੱਲੀ ਕਰਕੇ ਗਾਲਾਂ ਕੱਢੀਆਂ। ਕਰ ਲਿਆ, ਕਰ ਲਈ ਤਸੱਲੀ। ਮੈਂ ਤੈਨੂੰ ਗਾਲਾਂ ਨਹੀਂ ਕੱਢਾਂਗਾ ਇਟਲੀ ਵਾਲਿਆ, ਤੇਰੀ ਇੰਨੀ ਔਕਾਤ ਨਹੀਂ ਮੈਂ ਤੇਰੇ ਪਿੱਛੇ ਆਪਣਾ ਮੂੰਹ ਗੰਦਾ ਕਰਾਂ। ਤੇਰੀ ਮੇਰੇ ਪੈਰਾਂ 'ਚ ਬਹਿਣ ਦੀ ਵੀ ਔਕਾਤ ਨਹੀਂ। ਤੇਰੇ ਵਰਗੇ ਮੈਂ ਗੱਡੀਆਂ ਧਵਾਉਂਦਾ ਰਿਹਾ ਆਸਟ੍ਰੇਲੀਆ ਦੇ ਵਿੱਚ, ਤੇਰੇ ਵਰਗੇ ਨੂੰ ਉੱਥੇ ਮੈਂ ਪੋਚੇ ਮਰਵਾਉਣਾ ਆਪਣੇ ਘਰ ਦੇ ਵਿੱਚ। ਤੇਰੀ ਇਹ ਔਕਾਤ ਹੈ। ਹੁਣ ਮੈਂ ਤੈਨੂੰ ਇਸ ਔਕਾਤ ਤੇ ਆਪਣੀ ਔਕਾਤ 'ਚ ਫਰਕ ਦੱਸਣਾ ਬੜੀ ਜਲਦੀ ਇਟਲੀ ਦੇ ਵਿੱਚ ਹੀ। ਹੁਣ ਤੈਨੂੰ ਇੰਡੀਆ ਆਉਣ ਦੀ ਵੀ ਲੋੜ ਨਹੀਂ। ਪਹਿਲਾਂ ਤਾਂ ਮੈਂ ਸੀ ਵੀ ਇੰਡੀਆ ਆਏਗਾ, ਕਦੇ ਟੱਕਰੇਗਾ, ਵੇਖਾਂਗੇ। ਇਟਲੀ ਦੇ ਵਿੱਚ ਹੀ ਤੇਰੀ ਸੇਵਾ ਕਰਾਵਾਂਗਾ ਮੈਂ, ਤੇਰੇ ਨਾਲ ਜ਼ਬਾਨ ਕਰਦਾ। ਤੈਨੂੰ ਦੱਸਾਂਗਾ ਲੋਕਾਂ ਦੀਆਂ ਮਾਵਾਂ ਨੂੰ, ਭੈਣਾਂ ਨੂੰ ਗੰਦੀਆਂ ਗੰਦੀਆਂ ਗਾਲਾਂ ਕਿਵੇਂ ਕੱਢੀ ਦੀਆਂ। ਤੂੰ ਬਹੁਤ ਲੋਕਾਂ ਦੀਆਂ ਮਾਵਾਂ ਨੂੰ, ਭੈਣਾਂ ਨੂੰ ਗਾਲਾਂ ਕੱਢ ਲਈਆਂ, ਬੜੇ ਪੀਰਾਂ ਫਕੀਰਾਂ ਨੂੰ ਗਾਲਾਂ ਕੱਢ ਲਈਆਂ, ਬੜੇ ਲੋਕਾਂ ਨੂੰ ਗਾਲਾਂ ਕੱਢ ਲਈਆਂ, ਤੈਨੂੰ ਕਿਸੇ ਨੇ ਕੁਝ ਨਹੀਂ ਕਿਹਾ, ਤੂੰ ਬਚਿਆ ਰਿਹਾ ਹੁਣ ਤੱਕ। ਮੈਨੂੰ ਕੋਈ ਫੁੱਦੂ ਨਾ ਜਾਣੀਂ, ਮੈਨੂੰ ਇੰਸਟਾਗ੍ਰਾਮ, ਯੂਟਿਊਬ ਦਾ ਨਚਾਰ ਨਾ ਜਾਣੀਂ। ਆਹ ਜਿਹੜੇ ਟੱਕ ਲੱਗੇ ਨੇ ਨਾ, ਟੱਕ, ਇਹ ਟੱਕ, ਇਹ ਨੱਚ ਨੱਚ ਕੇ ਨਹੀਂ ਲੱਗੇ। ਇਹਦੇ ਚਾਰਾਂ ਨੂੰ ਮਾਰੇ ਹੋਣਗੇ ਤੇ ਚਾਰਾਂ ਨੇ ਮੈਨੂੰ ਮਾਰੇ ਨੇ। ਮੈਂ ਤੁਹਾਨੂੰ ਦੱਸਾਂਗਾ, ਮੈਂ ਤੁਹਾਨੂੰ ਦੱਸਾਂਗਾ ਕਿਸੇ ਦੀ ਮਾਂ ਭੈਣ ਨੂੰ ਕਿੱਦਾਂ ਗਾਲਾਂ ਕੱਢੀ ਦੀਆਂ ਨੇ। ਦੱਸਾਂਗਾ ਤੇਰੀ ਔਕਾਤ ਤੇ ਮੇਰੀ ਔਕਾਤ 'ਚ ਫਰਕ ਮੈਂ ਤੁਹਾਨੂੰ ਦਿਖਾਵਾਂਗਾ। ਮੈਂ ਗਾਲ ਨਹੀਂ ਕੱਢਾਂਗਾ, ਮੈਂ ਇਸ ਤੋਂ ਬਾਅਦ ਵੀਡੀਓ ਨਹੀਂ ਪਾਵਾਂਗਾ। ਤੂੰ ਜਿੰਨਾ ਨੱਚਣਾ ਨੱਚ ਲੈ, ਤੂੰ ਜਿੱਥੇ ਨੱਚਦਾ ਪਿਆ ਉੱਥੇ ਹੀ ਮਾਫੀ ਮੰਗੇਗਾ ਇੱਕ ਦਿਨ। ਮੈਂ ਤਾਂ ਬੜੇ ਬੜੇ ਵੱਡੇ ਖੱਬੀ ਖਾਨਾਂ ਦੀ ਨੱਕ ਦੀਆਂ ਲਕੀਰਾਂ ਕਢਾ ਕੇ ਮਾਫੀ ਮੰਗਾਈ। ਤੂੰ ਚੀਜ਼ ਕੀ ਹੈ? ਮੈਨੂੰ ਸੀ ਵੀ ਚੱਲ ਛੱਡ ਦਾਂਗਾ, ਹੁਣ ਤੱਕ ਤੂੰ ਡਿੱਕੇ ਨਹੀਂ ਆਇਆ ਕਿਸੇ ਦੇ। ਹਰ ਬਿੱਲ 'ਚ ਚੂਹਾ ਨਹੀਂ ਹੁੰਦਾ, ਧਿਆਨ ਨਾਲ ਹੱਥ ਪਾਈਦਾ। ਔਰ ਤੂੰ ਹੁਣ ਸੱਪ ਦੀ ਬਿੱਲ 'ਚ ਹੱਥ ਪਾਇਆ, ਔਰ ਇਹ ਸੱਪ ਵੀ ਉਹ ਏ ਜਿਹੜਾ ਰਗੜ ਰਗੜ ਕੇ ਭੈਣ ਖੂਨ ਪੀਂਦਾ ਬੰਦੇ ਦਾ। ਦਿਖਾਵਾਂਗਾ ਤੈਨੂੰ ਮੈਂ।